ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਪਹੁੰਚੇ ਹਾਂ ਪਿੰਡ ਸੰਧਵਾਂ, ਗੁਰਦੁਆਰਾ ਸਾਹਿਬ ਸੱਤਵੇਂ ਪਾਤਸ਼ਾਹ ਜੀ ਹਰਿ ਰਾਏ ਸਾਹਿਬ। ਆਓ ਤੁਹਾਨੂੰ ਦਰਸ਼ਨ ਕਰੀਏ ਕਰਵਾਈਏ ਸਾਰੇ ਦਰਬਾਰ ਸਾਹਿਬ ਦੇ। ਆ ਪਿੱਛੇ ਕਿਸੇ ਪੀਰਾਂ ਦਾ ਲੱਗਾ ਮੇਲਾ ਬਾਸ। ਆ ਕਰੋ ਜੀ ਦਰਸ਼ਨ ਪਹਿਲਾਂ। ਪਿੰਡ ਸੰਧਵਾਂ ਦੇ ਵਿੱਚ ਇਹ ਗੁਰੂ ਘਰ ਸਥਿਤ ਹੈ ਜੀ। ਇੱਥੇ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਬਾਈ ਸੌ ਘੋੜ ਸਵਾਰ ਦੇ ਨਾਲ ਪਹੁੰਚੇ ਸਨ ਤੇ ਇਸ ਸਥਾਨ ਤੇ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਨੇ ਬਾਈ ਸੌ ਘੋੜੇ ਘੋੜ ਸਵਾਰ ਆਪਣੀ ਫੌਜ ਦੇ ਨਾਲ ਇਸ ਨਗਰ ਦੇ ਵਿੱਚ ਪਹੁੰਚੇ ਸਨ ਤੇ ਗੁਰੂ ਸਾਹਿਬ ਜੀ ਨੇ ਆਪਣੇ ਹੱਥੀਂ ਜੋ ਫਲਾਹੀ ਦਾ ਦਰਖਤ ਲਾਇਆ ਸੀ, ਉਹਦੇ ਵੀ ਦਰਸ਼ਨ ਤੁਹਾਨੂੰ ਕਰਵਾਵਾਂਗੇ। ਤੇ ਆਹ ਦਰਬਾਰ ਸਾਹਿਬ ਦੇ ਅੰਦਰ ਜਾਣ ਵਾਲੀ ਡੇਹੜੀ ਹੈ ਜੀ, ਮੇਨ ਗੇਟ, ਤੇ ਉਹ ਸਾਹਮਣੇ ਦਰਬਾਰ ਸਾਹਿਬ ਹੈ ਤੇ ਦਰਸ਼ਨ ਕਰਾਵਾਂਗੇ ਤੁਹਾਨੂੰ ਸਾਰੇ ਪਾਸਿਓਂ। ਆਹ ਸਾਹਮਣੇ ਪਾਰਕ ਹੈ ਤੇ ਉਹ ਪਰਲੇ ਪਾਸੇ ਲੰਗਰ ਹਾਲ ਵੀ ਬਣਿਆ ਬਹੁਤ ਵਧੀਆ ਜੀ। ਕਰੋ ਤਾਂ ਦਰਸ਼ਨ ਜੀ। ਆਹ ਆਪਾਂ ਮੇਨ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਪਾਵਨ ਦੇਹਾਂ ਪ੍ਰਕਾਸ਼ ਕੀਤੀ ਜਾਂਦੀਆਂ ਰੋਜ਼। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਹੁੰਦੇ ਨੇ। ਇਹ ਉਹ ਹਾਲ ਹੈ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਤੇ ਆਹ ਸਾਹਮਣੇ ਖੂਹ ਹੈ ਤੇ ਇਤਿਹਾਸ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਤੇ ਲਿਖਿਆ ਹੈ ਬਈ ਇਤਿਹਾਸ ਗੁਰਦੁਆਰਾ ਡੰਡਾ ਸਾਹਿਬ ਕਿੱਦਾਂ ਪਿਆ। ਤੇ ਆਹ ਦੇਖੋ ਜੀ, ਧਿਆਨ ਦੇ ਨਾਲ ਪੜ੍ਹੋ ਸਾਰੇ ਪਹਿਲਾਂ।
ਧੁੱਪ ਬਹੁਤ, ਦੁਪਹਿਰ ਦਾ ਸਮਾਂ ਹੋਇਆ। ਤਾਂ ਆਹ ਸਾਰੇ ਜਣੇ ਪੜ੍ਹੋ ਜੀ ਕਿੱਦਾਂ ਇਤਿਹਾਸ ਗੁਰਦੁਆਰਾ ਸਾਹਿਬ ਇਹ ਬਣਿਆ। ਤੇ ਆਪਾਂ ਹੁਣ ਦਰਬਾਰ ਸਾਹਿਬ ਦੇ ਅੰਦਰ ਐਂਟਰੀ ਕਰਨ ਲੱਗੇ ਹਾਂ। ਬਹੁਤ ਸੰਗਤਾਂ ਦੂਰੋਂ ਦੁਰਾਡਿਓਂ ਆਉਂਦੀਆਂ। ਉਹ ਸਾਹਮਣੇ ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਦੇ ਪਹਿਲਾਂ ਦਰਸ਼ਨ ਕਰੋ ਜੀ। ਤੇ ਆਹ ਖੂਹ ਆ, ਤੇ ਜਿਹੜਾ ਸੇਫਟੀ ਵਾਸਤੇ ਇਹਨੂੰ ਉੱਪਰੋਂ ਬੰਦ ਕੀਤਾ, ਉੱਦਾਂ ਤਾਂ ਖੂਹ ਖੁੱਲ੍ਹਾ ਹੀ ਆ। ਤੇ ਆਪਾਂ ਹੁਣ ਮੇਨ ਦਰਬਾਰ ਸਾਹਿਬ ਦੇ ਅੰਦਰ ਪਹੁੰਚਣ ਲੱਗੇ ਹਾਂ ਜੀ। ਆਹ ਕਰੋ ਦਰਸ਼ਨ ਮੇਨ ਗੇਟ ਦੇ। ਆਹ ਦੀਵਾਨ ਹਾਲ ਆ ਜੀ ਸਾਰਾ। ਤੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ ਜੀ। ਤੇ ਪਾਲਕੀ ਸਾਹਿਬ ਦੇ ਕਰੋ ਦਰਸ਼ਨ ਜੀ। ਤੇ ਆਹ ਉਹ ਦਰਖਤ ਵਾ ਜੀ ਫਲਾਹੀ ਦਾ, ਤੇ ਜਿੱਥੇ ਸੱਤਵੇਂ ਪਾਤਸ਼ਾਹ ਮਹਾਰਾਜ ਨੇ ਆਪਣੇ ਹੱਥੀਂ ਲਗਵਾਇਆ, ਆਹ ਉਹ ਫੋਟੋ ਆ। ਤੇ ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਕਹਿੰਦੇ ਇਹ ਜਿਹੜਾ ਫਲਾਹੀ ਦਾ ਦਰਖਤ ਸੀ, ਇਹ ਪਹਿਲਾਂ ਹਰਿਆ ਭਰਿਆ ਹੁੰਦਾ ਸੀ। ਤੇ ਆਹ ਦੇਖੋ, ਅੱਜ ਬਹੁਤ ਵਧੀਆ ਜਿਹੜੇ ਪ੍ਰਬੰਧਕ ਕਮੇਟੀ ਮੈਂਬਰ ਬਹੁਤ ਵਧੀਆ ਤਰੀਕੇ ਦੇ ਨਾਲ ਮਹਾਰਾਜ ਜੀ ਦੀਆਂ ਨਿਸ਼ਾਨੀ ਨੂੰ ਸਾਂਭ ਕੇ ਰੱਖੀ ਆ। ਮੇਨ ਹਾਲ ਦੇ ਵਿੱਚ ਇਸ ਫਲਾਹੀ ਦੇ ਦਰਖਤ ਦੀ ਸਾਂਭ ਸੰਭਾਲ ਕੀਤੀ ਜੀ। ਧੰਨਵਾਦ ਜੀ, ਬਹੁਤ ਵਧੀਆ ਉਪਰਾਲਾ ਜੀ ਪ੍ਰਬੰਧਕ ਕਮੇਟੀ ਦਾ ਵੀ। ਤੇ ਹੁਣ ਆਪਾਂ ਤੁਹਾਨੂੰ ਬਾਹਰ ਲੰਗਰ ਹਾਲ ਵੀ ਦਿਖਾ ਲਾਂਗੇ। ਤੇ ਉਹ ਸਾਹਮਣੇ ਸੇਵਾਦਾਰ ਬਾਬਾ ਜੀ ਬੈਠੇ ਨੇ ਪ੍ਰਸ਼ਾਦ ਦੀ ਸੇਵਾ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਬਾਬਾ ਜੀ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਕਿੰਨੇ ਘੋੜਸਵਾਰ ਲੈ ਕੇ ਆਏ ਸੀ ਇੱਥੇ?
ਇਹ ਲਿਖੇ ਹੋਣੇ ਜੀ ਉੱਧਰ ਇਤਿਹਾਸ ਮਤਲਬ ਲਿਖਿਆ ਹੋਣਾ।
ਕਿੰਨੇ? ਅੱਛਾ ਜੀ, ਤੇ ਇੱਦਾਂ ਕਿੰਨਾ ਕੁ ਪੁਰਾਣਾ ਸੀ, ਕੁਛ ਪਤਾ ਵੀ ਕਿੰਨਾ ਕੁ ਪੁਰਾਣਾ ਸੀ ਦਰੱਖਤ?
ਉਹ ਤੇ ਬਾਹਰਲੇ ਪਾਸੇ ਆਪਣੇ ਇੰਨਾ ਇੱਦਾਂ
ਹਾਂਜੀ, ਚਲੋ ਠੀਕ ਆ, ਕੋਈ ਗੱਲ ਨਹੀਂ ਬਾਬਾ ਜੀ, ਬਾਹਰ ਪੜ੍ਹ ਲੈਂਦੇ ਅਸੀਂ।
ਹਾਂ ਲਿਖਿਆ, ਹਾਂ ਉਹ ਲਿਖਿਆ, ਹਾਂ ਜੀ ਉੱਥੇ ਲਿਖਿਆ ਸਭ ਇਤਿਹਾਸ ਇਤਿਹਾਸ ਲਿਖਿਆ।
ਓਕੇ, ਸ਼ੁਕਰੀਆ, ਧੰਨਵਾਦ ਜੀ ਬਾਬਾ ਜੀ, ਧੰਨਵਾਦ ਬਹੁਤ ਬਹੁਤ। ਕੋਈ ਨਹੀਂ ਬਾਹਰੋਂ। ਠੀਕ ਹੈ, ਠੀਕ ਹੈ ਜੀ, ਸ਼ੁਕਰੀਆ, ਸ਼ੁਕਰੀਆ।
ਬਾਹਰ ਨੂੰ।
ਤੇ ਹੁਣ ਆਪਾਂ ਲੰਗਰ ਹਾਲ ਵੱਲ ਚੱਲਾਂਗੇ। ਆਹ ਦੇਖੋ ਜੀ, ਉਹ ਪਾਰਕ ਆ ਗੁਰੂ ਘਰ ਦੀ ਸਾਰੀ, ਉਹ ਸਾਹਮਣੇ ਲੰਗਰ ਹਾਲ। ਤੇ ਜਿਹੜਾ ਇੱਥੇ ਦਾ ਮੇਨ ਇਤਿਹਾਸ ਵਾ, ਤੇ ਸੱਤਵੇਂ ਪਾਤਸ਼ਾਹ ਮਹਾਰਾਜ ਜੀ ਨੇ ਇਸ ਨਗਰ ਦੇ ਵਿੱਚ ਆਪਣੇ ਫੌਜ ਦੇ ਨਾਲ ਆਏ ਸਨ, ਚਰਨ ਪਾਏ। ਤਾਂ ਦੱਸਣ ਦੇ ਮੁਤਾਬਕ ਪਿੰਡ ਵਾਲਿਆਂ ਨੇ ਵੀ ਬਹੁਤ ਸੇਵਾ ਕੀਤੀ। ਤੇ ਆਪਾਂ ਹੁਣ ਤੁਹਾਨੂੰ ਦੂਰੋਂ ਦਰਸ਼ਨ ਕਰਾਵਾਂਗੇ ਜੀ, ਫਿਰ ਵੀਡੀਓ ਦੀ ਸਮਾਪਤੀ ਆ। ਤੇ ਸਾਰੇ ਚੰਗੀਆਂ ਜਿਹੜੀਆਂ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਜ਼ਰੂਰ ਕਰਿਆ ਕਰੋ। ਤੇ ਆਪਾਂ ਹਰ ਰੋਜ਼ ਕੋਸ਼ਿਸ਼ ਕਰਿਆ ਕਰਾਂਗੇ ਵਧੀਆ ਤਰੀਕੇ ਦੇ ਨਾਲ ਵੀਡੀਓ ਬਣਾਈਏ ਜੀ। ਆਹ ਗੁਰੂ ਘਰ ਦੀ ਪਾਰਕ, ਆਹ ਦੇਖੋ ਫੁੱਲ ਬੂਟੇ ਕਿੱਦਾਂ ਲਾਏ, ਦਰਖਤ ਵੀ ਕਿੰਨੇ ਵਧੀਆ ਤਰੀਕੇ ਦੇ ਨਾਲ ਲਾਏ ਹੋਏ ਆ। ਦੇਖੋ ਕਿੰਨੀ ਸੋਹਣੀ ਗਾਰਡਨ ਬਣਾਈ ਆ। ਤੇ ਕਰੋ ਤਾਂ ਜੀ ਦਰਸ਼ਨ ਗੁਰੂ ਘਰ। ਚਲੋ ਜੀ, ਸਾਰਿਆਂ ਨੂੰ ਬੇਨਤੀ ਆ ਤੇ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਤੇ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੇ, ਚੰਗੀ ਲੱਗੇ, ਤਾਂ ਉਹ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਹ ਇਤਿਹਾਸ ਆਪਾਂ ਦੁਬਾਰਾ ਤੁਹਾਨੂੰ ਫਿਰ ਵੀਡੀਓ ਸਮਾਪਤੀ ਵਿੱਚ ਤੁਹਾਨੂੰ ਜਾਣੂ ਕਰਵਾਵਾਂਗੇ ਜੀ। ਆਹ ਇਤਿਹਾਸ ਸਾਰਾ ਹੀ ਵੀਡੀਓ ਭਾਵੇਂ ਜ਼ੂਮ ਕਰਕੇ ਦੇਖ ਲਿਓ, ਵਧੀਆ ਤਰੀਕੇ ਨਾਲ ਪੜ੍ਹਿਆ ਜਾਊਗਾ ਇਤਿਹਾਸ। ਇਹ ਪਿੰਡ ਸੰਧਵਾਂ, ਜ਼ਿਲ੍ਹਾ ਸ਼ਹੀਦ ਭਗਤ ਨਗਰ ਦੇ ਵਿੱਚ ਹੈ ਜੀ। ਤਾਂ ਦੇਖੋ ਇਤਿਹਾਸ ਸਾਰਿਆਂ ਨੇ ਪੜ੍ਹ ਲਓ। ਜਿਹਨੂੰ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ ਸਾਰਿਆਂ ਦਾ ਜਿੱਥੇ ਤੱਕ ਵੀਡੀਓ ਪਹੁੰਚਦੀ ਆ। ਜੇ ਵੀਡੀਓ ਚੰਗੀ ਲੱਗੇ ਜਾਂ ਕੋਈ ਵੀਡੀਓ ਦੇ ਵਿੱਚ ਕੋਈ, ਹਜੇ ਆਪਾਂ ਵੀ ਨਵੀਂ ਬਣਾਉਣ ਲੱਗੇ ਆ, ਕੋਸ਼ਿਸ਼ ਕਰਦੇ ਹਾਂ ਵੀ ਚੰਗਾ ਸੁਨੇਹਾ ਹਰੇਕ ਤੱਕ ਪਹੁੰਚੇ। ਤੇ ਜੇ ਕੋਈ ਵੀਡੀਓ ਦੇ ਵਿੱਚ ਲੱਗੇ ਕੁਛ ਤੇ ਕਮੈਂਟ ਦੇ ਵਿੱਚ ਜ਼ਰੂਰ ਸੁਨੇਹਾ ਦਿਆ ਕਰੋ ਜੀ। ਸ਼ੁਕਰੀਆ ਜੀ।